ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਸਿਰਫ ਧਨ ਵਾਸਤੇ ਜੀਵਣਾ ਇਹ ਜੀਵਣਾ ਕੋਈ ਜੀਵਣਾ ਨਹੀਂ ਰੋਟੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਸਿਰਫ ਰੋਟੀ ਵਾਸਤੇ ਜੀਵਣਾ ਇਹ ਜੀਵਨ ਕੋਈ ਜੀਵਨ ਨਹੀਂ ਰੋਟੀ ਲੋੜ ਹੈ ਧਨ ਲੋੜ ਹੈ ਇਹਨੂੰ ਜਨਾਬ ਕਵੀ ਰਹਿਮ ਦਰਬਾਰੇ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਇਹ ਬਿਆਨ ਕਰਦੇ ਨੇ ਪਾਣੀ ਬਾੜੇ ਨਾਉ ਮੇ ਘਰ ਮੇ ਬਾੜੇ ਦਾਮ ਦੋਨੋ ਹਾਥ ਉਲੀਚੀਏ ਯਹੀ ਸੱਜਣ ਕੋ ਕਾਮ ਕਹਿੰਦੇ ਪਾਣੀ ਤੋਂ ਬਿਨਾ ਬੇੜੀ ਚੱਲ ਨਹੀਂ ਸਕਦੀ ਚੱਲਣ ਵਾਸਤੇ ਪਾਣੀ ਚਾਹੀਦਾ ਹੈ ਪਰ ਪਾਣੀ ਤੋਂ ਬਿਨਾ ਬੇੜੀ ਡੁੱਬ ਨਹੀਂ ਸਕਦੀ ਡੁੱਬਣ ਵਾਸਤੇ ਵੀ ਪਾਣੀ ਚਾਹੀਦਾ ਬੇੜੀ ਚੱਲਦੀ ਹੈ ਪਾਣੀ ਦੇ ਵਿੱਚ ਬੇੜੀ ਡੁੱਬਦੀ ਹੈ ਪਾਣੀ ਦੇ ਵਿੱਚ ਧਨ ਤੋਂ ਬਿਨਾ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ ਪਰ ਜਦ ਡੁੱਬਦੀ ਹੈ ਤਾਂ ਢੰਗ ਦੇ ਚੀ ਡੁਬ ਕੇ ਰਹੇਗਾ ਪਰਿਵਾਰ ਤੋਂ ਬਿਨਾ ਜ਼ਿੰਦਗੀ ਦੀ ਨੌਕਾ ਚੱਲ ਨਹੀਂ ਸਕਦੀ ਪਰ ਜਦ ਡੁੱਬਦੀ ਹੈ ਤਾਂ ਪਰਿਵਾਰ ਦੇ ਚੀ ਗਰ ਖੋ ਕੇ ਰਹਿ ਜਾਂਦੀ ਕਾਰੋਬਾਰ ਤੋਂ ਬਿਨਾ ਜੀਵਨ ਚੱਲ ਨਹੀਂ ਸਕਦਾ ਇਹ ਬੇੜੀ ਚੱਲ ਨਹੀਂ ਸਕਦੀ ਪਰ ਡੁੱਬਦੀ ਹੈ ਤਾਂ ਕਾਰੋਬਾਰ ਦੇ ਚੀ ਗਰ ਖੋ ਕੇ ਰਹਿ ਜਾਂਦੀ ਤੇ ਬੜੇ ਧਿਆਨ ਨਾਲ ਸੁਣਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਅੰਮਲ ਦੇ ਖਾਂਤੈ ਡੁੱਬੇ ਅਲੇ ਮੈਂ ਤੇ ਦੇਖਦਾ ਸਭ ਬੇੜੀਆਂ ਡੁੱਬੀਆਂ ਤੇ ਵਰਕ ਡੁੱਬੇ ਹੋਏ ਦੀ ਪਹਿਚਾਨ ਅਗਰ ਇੱਕ ਸਿੱਖ ਦੀ ਜੋ ਹੈ ਪਹਿਚਾਨ ਕਰੀਏ ਡੁੱਬੇ ਹੋਏ ਦੀ ਨਿਤਨੇਮ ਡੁੱਬਗੇ ਹੋਵੇਗਾ ਅੰਮ੍ਰਿਤ ਵੇਲਾ ਡੁੱਬਗੇ ਹੋਵੇਗਾ ਰਹਿਤ ਬੈਥ ਡੁੱਬ ਗਈ ਹੋਵੇਗੀ ਡੁੱਬਗੇ ਅਗਰ ਕੋ ਨਹੀਂ ਹੋਵੇ। ਹਮ ਦੇਖਾਂ ਤੈ ਡੁੱਬਿਆ। ਮਹਾਰਾਜ ਕਹਿੰਦੇ ਨੇ ਮੈਂ ਗੌਰ ਨਾਲ ਦੇਖਦਾ ਮਨੁੱਖ ਤੇ ਡੁੱਬ ਗਿਆ। ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰਦੇ ਆਂ। ਪਾਣੀ ਜਿਹੜਾ ਹੈ ਸਾਗਰ ਪਾਣੀ, ਦਰਿਆਵਾਂ ਦਾ, ਸਰੋਵਰਾਂ ਦਾ। ਇਹਨਾਂ ਦੇ ਵਿੱਚ ਕੁੱਤੇ ਤੈਰਦੇ ਨੇ। ਗਊਆਂ ਵੀ ਤੈਰਦੀਆਂ ਨੇ। ਸ਼ੇਰ ਵੀ ਤੈਰਦੇ ਨੇ ਘੋੜੇ ਵੀ ਤੈਰਦੇ ਨੇ ਮੱਝਾਂ ਵੀ ਤੈਰਦੀਆਂ ਨੇ ਮੱਝ ਵੀ ਬੜੀ ਆਸਾਨੀ ਨਾਲ ਤੈਰ ਕੇ ਚਲੀ ਜਾਂਦੀ ਇਤਨਾ ਭਾਰੇ ਭਰਕਮ ਹਾਥੀ ਮੈਂ ਗਹਿਰੀ ਝੀਲਾਂ ਦੇ ਚ ਦੇਖਿਆ ਇਸ਼ਨਾਨ ਕਰਦੇ ਆ ਹਾਥੀਆਂ ਨੂੰ ਗਹਿਰੇ ਪਾਣੀ ਚਲੇ ਜਾਂਦੇ ਤੈਰਦੇ ਬਾਹਰ ਆ ਜਾਂਦੇ ਹੱਦ ਹੋ ਗਈ ਪਹਾੜ ਹਾਥੀ ਤੈਰਦੇ ਨੇ ਘੋੜੇ ਤੈਰਦੇ ਨੇ ਮੱਝਾਂ ਤੈਰਦੀਆਂ ਨੇ ਗਊਆਂ ਤੈਰਦੀਆਂ ਨੇ ਕੁੱਤੇ ਤੈਰਦੇ ਨੇ ਮਨੁੱਖ ਡੁੱਬਦੇ ਨੇ ਸਿਰ ਮਨੁੱਖ ਡੁੱਬਦਾ ਬੰਦਾ ਡੁੱਬਦਾ ਕਿਉਂ ਪਾਣੀ ਦਾ ਬੰਦੇ ਨਾਲ ਵੈਰ ਹੈ ਨਹੀਂ ਬੰਦਾ ਕੇਵਲ ਜ਼ਿੰਦਾ ਜਿਹੜਾ ਉਹ ਡੁੱਬਦਾ ਹੈ ਲਾਸ਼ਾਂ ਤੇ ਤੈਰਦੀਆਂ ਨੇ ਲਾਸ਼ਾਂ ਤੈਰਦੀਆਂ ਨੇ ਮੁਰਦੇ ਤੈਰਦੇ ਨੇ ਹਾਲਾਂਕਿ ਲਾਸ਼ ਵਜ਼ਨੀ ਹੋ ਜਾਂਦੀ ਹੈ ਭਾਰੀ ਹੋ ਜਾਂਦੀ ਹੈ ਤੈਰਦੀ ਹੈ ਭਾਰਤ ਦੇ ਸੰਤਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਦੇ ਨੇ ਦਾਹ ਸੰਸਕਾਰ ਨਹੀਂ ਕਰਦੇ ਗੰਗਾ ਦੇ ਵਿੱਚ ਜਦ ਇਹ ਜਲ ਪ੍ਰਵਾਹ ਕੀਤਾ ਜਾਂਦਾ ਹੈ ਕਿਸੇ ਸਾਧੂ ਦੇ ਸਰੀਰ ਨੂੰ ਮੈਂ ਦੇਖਿਆ ਵਜ਼ਨੀ ਪੱਥਰ ਨਾਲ ਬੰਨੇ ਜਾਂਦੇ ਕਿਉਂ ਲਾਸ਼ ਤੈਰਨ ਲੱਗ ਪੈਂਦੀ ਹੈ ਮੁਰਦੇ ਤੈਰਦੇ ਨੇ ਜ਼ਿੰਦਾ ਮਨੁੱਖ ਡੁੱਬਦੇ ਨੇ ਕਿਉਂ ਆਪਣਾ ਸੰਤੁਲਨ ਗਵਾ ਬੈਠਦੇ ਨੇ ਬੈਲੈਂਸ ਵਿਗਾੜ ਬੈਠਦੇ ਡੁੱਬ ਜਾਂਦੇ ਸੰਸਾਰ ਨਹੀਂ ਡੋਬਦਾ ਮਨੁੱਖ ਨੂੰ ਧਨ ਸੰਪਦਾ ਨਹੀਂ ਡੋਬਦੀ ਪਰਿਵਾਰ ਨਹੀਂ ਡੋਬਦਾ ਜਨਕ ਦਾ ਪਰਿਵਾਰ ਸੀ ਸਾਰੇ ਭਗਤ ਪਰਿਵਾਰ ਵਾਲੇ ਪਰਿਵਾਰ ਨਹੀਂ ਡੋਬਦਾ ਪਦਾਰਥ ਨਹੀਂ ਡੋਬਦੇ ਦਰਸਲ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ ਹੈ ਆਪਣਾ ਬੈਲੈਂਸ ਵਿਗਾੜ ਬੈਠਦਾ ਜਿਵੇਂ ਜ਼ਿੰਦਾ ਮਨੁੱਖ ਪਾਣੀ ਦੇ ਵਿੱਚ ਵੀ ਡੁੱਬਦੇ ਨੇ ਇਹ ਜੀਵ ਦੇ ਜੋਗਦੇ ਮਨੁੱਖ ਸੰਸਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਕਾਰੋਬਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਮੂਲ ਰੂਪ ਦੇ ਜੋ ਮਨ ਦੇ ਵਿਚਾਰ ਚੱਲ ਰਹੇ ਨੇ ਉਹਨਾਂ ਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਇਹ ਹੀ ਚੱਲਦਾ ਹੈ ਜਿਵੇਂ ਸਰੀਰ ਦੇ ਚ ਹੋਂ ਗਰਦਿਸ਼ ਕਰਦਾ ਹੈ ਮਨੁੱਖ ਦੇ ਮਨ ਦੇ ਚ ਹੰਕਾਰ ਗਰਦਿਸ਼ ਕਰਦਾ ਹੈ ਲੋਭ ਗਰਦਿਸ਼ ਕਰਦਾ ਹੈ ਕਾਮ ਗਰਦਿਸ਼ ਕਰਦਾ ਹੈ ਵਿਚਾਰਾਂ ਦੇ ਚ ਇਹਨਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਕਦੀ ਦੇਖਣਾ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਅਦਿਕ ਦਾਇਨ ਕੋਈ ਗੁਰਮੁਖ ਆਪਣਾ ਮਨ ਦਾ ਦਰਪਣ ਦੇਖਦਾ ਹੈ ਸ਼ੀਸ਼ਾ ਤੇ ਮਨ ਨੂੰ ਦੇਖਣਾ ਕੀ ਹੈ ਆਪਣੇ ਵਿਚਾਰਾਂ ਨੂੰ ਦੇਖਣਾ ਆਪਣੀਆਂ ਯਾਦਾਂ ਨੂੰ ਦੇਖਣਾ ਅੰਦਰ ਕੀ ਯਾਦਾਂ ਚਲਦੀਆਂ ਰਹਿੰਦੀਆਂ ਅੰਦਰ ਕੀ ਸੋਚਣੀ ਚਲਦੀ ਰਹਿੰਦੀ ਅੰਦਰ ਕੀ ਵਿਚਾਰ ਚੱਲਦੇ ਰਹਿੰਦੇ ਨੇ ਭਾਰਤ ਦੇ तमाम ਅਵਤਾਰੇ ਪੁਰਸ਼ ਕਹਿੰਦੇ ਨੇ ਵਿਚਾਰਾਂ ਦੇਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਇਹਨੂੰ ਅਸਥਾਈ ਰੂਪ ਦੇਚ ਨਹੀਂ ਮੰਨਦੇ ਇਹ ਉਹਨਾਂ ਤਿੰਨਾਂ ਦੀ ਛਾਇਆ ਹੈ ਮੋਹ ਤੇ ਕ੍ਰੋਧ ਜਿਹੜਾ ਹੰਕਾਰ ਪੂਰਤੀ ਦੇ ਸਹਾਇਕ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ ਜਿਹੜਾ ਲੋਭ ਪੂਰਤੀ ਦੇ ਥੋੜੀ ਜਿਹਾ ਮਦਦ ਕਰ ਦੇਵੇ ਉਸ ਤੇ ਮੋਹ ਆ ਜਾਂਦਾ ਪਿਆਰਾ ਲੱਗਦਾ ਚੰਗਾ ਜਿਹੜਾ ਰੁਕਾਵਟ ਖੜੀ ਕਰ ਦੇ ਉਸ ਤੇ ਕ੍ਰੋਧ ਆ ਜਾਂਦਾ ਜਿਹੜਾ ਕੰਮ ਪੂਰਤੀ ਦੇ ਸਹਾਇਕ ਹੋ ਜਾਏ ਮਦਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ ਜਿਹੜਾ ਰੁਕਾਵਟ ਖੜੀ ਕਰ ਦੇ ਉਸ ਤੇ ਕ੍ਰੋਧ ਆ ਜਾਂਦਾ ਕ੍ਰੋਧ ਕਮਜ਼ੋਰ ਤੇ ਆਉਂਦਾ ਹੈ ਕ੍ਰੋਧ ਬੇਗਾਨੇ ਤੇ ਆਉਂਦਾ ਹੈ ਤਾਕਤਵਰ ਅਗਰ ਸਾਹਮਣੇ ਹੈ ਉਸਨੇ ਹੰਕਾਰ ਨੂੰ ਲੋਭ ਨੂੰ ਝੋਟ ਪਹਚਾਈਏ ਮਨੁੱਖ ਕ੍ਰੋਧ ਨਹੀਂ ਕਰ ਸਕਦਾ ਕ੍ਰੋਧ ਪੀ ਜਾਂਦਾ ਹੈ ਉਹ ਗੱਲਾ ਸ਼ਕਤੀ ਚਾਹਦੀ ਹੈ ਕ੍ਰੋਧ ਅਕਸਰ ਮਨੁੱਖ ਕਮਜ਼ੋਰ ਤੇ ਕਰੇਗਾ ਕ੍ਰੋਧ ਅਕਸਰ ਮਨੁੱਖ ਬੇਗਾਨੇ ਤੇ ਕਰੇਗਾ ਆਪਰੇ ਤੇ ਕਰੇਗਾ ਆਪਣੇ ਤੇ ਨਹੀਂ ਕਰੇਗਾ ਇਕ ਨਿਕਲ ਜਿਹਾ ਉਦਾਰਨ ਬੈਠਾ ਇੱਕ ਸੰਪੰਨ ਮਨੁੱਖ ਆਪਣੇ ਘਰ ਦੇ ਵਿੱਚ ਅਖਬਾਰ ਪਿਆ ਪੜਦਾ ਹੈ ਇਕਦਮ ਭਾਂਡਿਆਂ ਦੇ ਟੁੱਟਣ ਦੀ ਆਵਾਜ਼ ਆਈ ਕਿਤਨੀ ਸਾਰੀ ਕਰੋਕਰੀ ਟੁੱਟ ਗਈ ਆਵਾਜ਼ ਬੜੀ ਵੱਡੀਆਂ ਪਲੇਟਾਂ ਟੁੱਟ ਗਈਆਂ ਕੱਪ ਟੁੱਟ ਗਏ ਉਹਨੇ ਨੌਕਰ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕੀਤੀਆਂ ਡਾਟਣਾ ਸ਼ੁਰੂ ਕੀਤਾ ਨੌਕਰ ਸਾਹਮਣੇ ਆਇਆ ਜੇ ਦੇਖਿਆ ਨਹੀਂ ਧਿਆਨ ਅਖਬਾਰ ਦੇ ਚ ਗਾਲ੍ਹਾਂ ਕਢੀ ਜਾ ਰਹੇ ਦੇਖ ਕੇ ਕੰਮ ਨਹੀਂ ਕਰਦਾ ਐਨਾ ਨੁਕਸਾਨ ਕਰ ਦਿੱਤਾ ਨੌਕਰ ਅੱਗੇ ਆ ਗਿਆ ਹੱਥ ਜੋੜ ਕੇ ਕਹਿੰਦਾ ਮਾਲਕ ਮੈਂ ਨਹੀਂ ਤੋੜੀਆਂ ਤੁਹਾਡੇ ਲੜਕੇ ਨੇ ਤੋੜੀਆਂ ਮੈਂ ਨਹੀਂ ਤੋੜੀਆਂ ਮੈਂ ਮਨਾ ਨਹੀਂ ਕਰਦਾ ਰਿਹਾ ਪਰ ਉਹ ਖੇਡਦਾ ਸੀ ਉਹਨੇ ਤੋੜ ਦਿੱਤੀ ਕ੍ਰੋਧ ਸ਼ਾਂਤ ਹੋ ਗਿਆ ਇੱਕ ਮਾਸੂਮ ਬੱਚਾ ਹੈ ਇੱਕ ਪਿਆਰਾ ਹੈ ਇੱਕ ਆਪਣਾ ਹੈ ਕ੍ਰੋਧ ਬੇਗਾਨੇ ਤੇ ਆਉਂਦਾ ਹੈ ਕ੍ਰੋਧ ਕਮਜ਼ੋਰ ਤੇ ਆਉਂਦਾ ਹੈ ਕ੍ਰੋਧ ਆਪਣੇ ਤੇ ਨਹੀਂ ਆਉਂਦਾ ਪਿਆਰੇ ਤੇ ਨਹੀਂ ਆਉਂਦਾ ਔਰ ਸ਼ਕਤੀਸ਼ਾਲੀ ਤੇ ਵੀ ਨਹੀਂ ਆਉਂਦਾ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਲੋਭ ਤੇ ਕਾਮ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ ਮੋਦ ਦਾ ਮਤਲਬ ਕੀ ਹੈ ਕੋਈ ਇਹਨਾਂ ਦੇ ਸਹਾਇਕ ਹੈ ਮਦਦਗਾਰ ਮਹਾਰਾਜ ਕਹਿੰਦੇ ਹੰਮ ਦੇ ਖਾਂ ਤੈ ਡੁੱਬੇ ਹਲੇ ਮੈਂ ਦੇਖਦਾ ਦੁਨੀਆ ਹੰਕਾਰ ਦੇ ਵਿੱਚ ਡੁੱਬ ਗਈ ਹੰਕਾਰ ਕੀ ਮੰਗਦਾ ਹੈ ਪ੍ਰਭਤਾ ਲੋਭ ਕੀ ਮੰਗਦਾ ਹੈ ਧਨ ਸੰਪਦਾ ਕਾਮ ਕੀ ਮੰਗਦਾ ਹੈ ਰੰਗ ਰੂ ਇਹ ਹੀ ਮੰਗ ਚਲਦੀ ਹੈ ਇਹ ਹੀ ਮੰਗ ਚਲਦੀ ਹੈ ਮਨ ਦੇ ਚੇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਿਉਂ ਇਹਨਾਂ ਦੇ ਪ੍ਰਤੀ ਮਨ ਜਾਗਿਆ ਅਜੇ ਪ੍ਰਮਾਤਮਾ ਦੇ ਪ੍ਰਤੀ ਮਨ ਸੁੱਤਾ ਹੋਇਆ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਆਪਣੇ ਸੁੱਤੇ ਮਨ ਨੂੰ ਜਗਾਉਣ ਵਾਸਤੇ सिमर सिमर गुर सतगुर अपना सोया मन जागाए। मैं फिर अर्ज करा हंकार मंगद पूजा प्रतिष्ठा प्रभता शक्ति लोग मंगद धन संपदा काम मंगद रूप रंग ਔਰ ਅੰਦਰ ਕਦੀ ਮੰਗਾ ਦਾ ਅਧਿਐਨ ਕਰੀਏ ਕਿਹੜੀਆਂ ਚੱਲਦੀਆਂ ਨੇ ਇਹ ਹੀ ਚੱਲ ਰਹੀਆਂ ਨੇ ਹੋਰ ਕੁਝ ਵੀ ਨਹੀਂ ਇਹ ਹੀ ਚੱਲ ਰਹੀਆਂ ਕਿਉਂਕਿ ਮਨ ਇਹਨਾਂ ਤੋਂ ਪ੍ਰਭਾਵਿਤ ਹੈ ਕਿਉਂ ਪ੍ਰਭਾਵਿਤ ਹੈ ਇਹਨਾਂ ਦੇ ਪ੍ਰਤੀ ਜਾਗਿਆ ਹੈ ਪਦਾਰਥਾਂ ਦੇ ਪ੍ਰਤੀ ਮਨ ਜਾਗਿਆ ਹੈ ਪਰਮਾਤਮਾ ਦੇ ਪ੍ਰਤੀ ਸੁਤ ਹੋਇਆ ਹੈ ਪਰਵਾਰ ਦੇ ਪ੍ਰਤੀ ਮਨ ਜਾਗਿਆ ਹੈ ਨਿਰੰਕਾਰ ਦੇ ਪ੍ਰਤੀ ਸੁਤ ਹੋਇਆ ਹੈ ਨੰਨ ਦੇ ਪ੍ਰਤੀ ਮਨ ਜਾਗਿਆ ਧਰਮ ਦੇ ਪ੍ਰਤੀ ਸੁੱਤ ਹੈ ਬਸ ਇਹ ਕੀਰਤਨ ਇਹ ਕਥਾ ਇਹ ਵਾਹਿਗੁਰੂ ਮੰਤਰ ਦਾ ਜਪ ਸੁਤੇ ਮਨ ਨੂੰ ਜਗਾਉਣ ਵਾਸਤੇ ਸੇਮਰ ਸੇਮਰ ਗੁਰੂ ਸਤਗੁਰ ਆਪਣਾ ਸੋਇਆ ਮਨ ਜਾਗਾਏ ਸ਼ਕਲ ਸੂਰਤ ਤੇ ਇਨਸਾਨ ਦੀ ਹੋ ਗਈ ਹੈ ਅਜੇ ਮਨ ਦੇ ਪਸ਼ੂ ਬਿਰਤੀਆਂ ਬਹੁਤ ਜ਼ਿਆਦਾ ਬੜੀਆਂ ਜ਼ਿਆਦਾ ਮੈਂ ਸਵੇਰੇ ਇਸ ਦਾ ਸਾਰਾ ਖੁਲਾਸਾ ਕੀਤਾ ਸੀ ਕਰਤੂਤ ਪਸ਼ੂ ਕੀ ਮਾਨਸ ਜਾਤ ਮਨੁੱਖ ਦੇ ਅੰਦਰ ਇੱਕ ਪਸ਼ੂ ਨਹੀਂ ਬੇਸ਼ਮਾਰ ਪਸ਼ੂ ਨੇ ਬੇਸ਼ਮਾਰ ਇਹ ਸਾਰਾ ਖੁਲਾਸਾ ਹੈ ਸਵੇਰੇ ਕੀਤਾ ਸੀ ਜਿ세 ਜਿ세 ਮਨ ਜਾਗਦਾ ਜਾਂਦਾ ਹੈ ਪਸ਼ੂ ਰੁਕਸਤ ਹੁੰਦੇ ਜਾਂਦੇ ਨੇ ਇਨਸਾਨੀਅਤ ਦਾ ਜਨਮ ਹੁੰਦਾ ਹੈ ਫਿਰ ਜਪ جاری ਰਹੇ انسان ਵੀ ਰੁਕਸਤ ਹੋ ਜਾਂਦਾ ਹੈ ਭਗਵਾਨ ਦਾ ਜਨਮ ਹੁੰਦਾ ਹੈ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਮਨ ਤੋਂ ਮੁਰਾਦ ਕੇਵਲ ਮਾਈਂਡ ਨਾ ਲੈ ਲੈਣਾ ਕਿਧਰੇ ਕਿਧਰੇ ਮਨ ਦੇ ਅਰਥ ਮਾਈਂਡ ਜ਼ਰੂਰ ਨੇ ਪਰ ਬਹੁਤ ਥੇਰੀ ਜਗ੍ਹਾ ਤੇ ਮਨ ਦੇ ਅਰਥ ਜੀਵ ਆਤਮਾ ਸਾਡਾ ਸੂਖਸ਼ਮ ਸਰੀਰ ਇੱਕੇ ਸਥੂਲ ਸਰੀਰ ਹੈ ਪੰਜ ਤੱਦਾ ਪਤਲਾ ਇਹਦੇ ਅੰਦਰ ਇੱਕ ਸੂਖਮ ਸਰੀਰ ਹੈ ਨਿਰਾਕਾਰ ਹੈ ਉਸ ਸਰੀਰ ਦੇ ਚ ਕੀ ਨੇ ਜਨਮਾਂ ਜਨਮਾਂਤਰਾਂ ਦੀਆਂ ਸਿਮਰਤੀਆਂ ਸੰਸਕਾਰ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਅਗਰ ਤਨ ਦੀ ਮੌਤ ਦੇ ਨਾਲ ਮਨ ਵੀ ਮਰ ਜਾਂਦਾ ਹੈ ਅਗਲਾ ਕੋਈ ਜਨਮ ਨਹੀਂ ਗੱਲ ਖਤਮ ਤੇ ਤਨ ਦੀ ਮੌਤ ਮਨ ਦੀ ਵੀ ਮੌਤ ਹੈ ਜਬ ਤਬ ਦੀ ਕੀ ਲੋੜ ਹੈ ਇੱਕ ਦਿਨ ਮਰਾਂਗੇ ਤੇ ਚਲੋ ਖਤਮ ਗੱਲ ਨਹੀਂ ਤਨ ਮਰਦਾ ਹੈ ਮਨ ਨਹੀਂ ਮਰਦਾ ਮਨ ਦੇ ਅੰਦਰ ਜੈਸੇ ਸੰਸਕਾਰ ਪਏ ਆਉਂਦੇ ਨੇ ਸਿਮਰਤیاں ਪਈਆਂ ਆਉਂਦੀਆਂ ਨੇ ਉਹਦੇ ਮੁਤਾਬਕ ਅਗਲਾ ਜਨਮ ਹੋ ਜਾਂਦਾ ਹੈ ਯਾ ਮੈਂ ਇੰਜ ਬਿਆਨ ਕਰਾਂ ਮਨ ਮਰਦਾ ਹੈ ਹੰਕਾਰ ਨਹੀਂ ਮਰਦਾ ਤਨ ਮਰਦਾ ਹੈ ਹੰਕਾਰ ਨਹੀਂ ਮਰਦਾ ਕਿਉਂਕਿ ਮਨ ਦੇ ਤੇ ਹੰਕਾਰ ਹੈ ਹੰਕਾਰ ਅਗਲਾ ਜਨਮ ਕਰਾ ਦਿੰਦਾ ਹਉਮੇ ਇਹ ਆਜਾਤ ਹੈ ਹਉਮੇ ਕਰਮ ਕਮਾਏ ਹਉਮੇ ਇਹੀ ਬੰਦਨਾ ਫਿਰ ਫਿਰ ਜਾਉ ਨਹੀਂ ਪਾਏ ਤਨ ਦੀ ਮੌਤ ਹੋ ਜਾਂਦੀ ਹੈ ਵਾਸਨਾ ਦੀ ਮੌਤ ਨਹੀਂ ਹੁੰਦੀ ਮਨ ਦੀ ਮੌਤ ਨਹੀਂ ਹੁੰਦੀ ਮਨ ਦੇ ਜ ਵਾਸਨਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜੋਗ ਜੋਗ ਮੇਹਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ ਉਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਤਨ ਬੁੱਢਾ ਹੋ ਜਾਂਦਾ ਹੈ ਹੰਕਾਰ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਲੋਭ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਕਾਮ ਬੁੱਢਾ ਨਹੀਂ ਆਉਂਦਾ ਅਗਲਾ ਜਨਮ ਕਰਾ ਦਿੰਦਾ ਤਨ ਮਰ ਜਾਂਦਾ ਹੈ ਹੰਕਾਰ ਨਹੀਂ ਮਰਦਾ ਤਨ ਮਰ ਜਾਂਦਾ ਹੈ ਲੋਭ ਨਹੀਂ ਮਰਦਾ ਹੁਣ ਇਸ ਦਾ ਇੱਕ ਦੂਸਰਾ ਪਹਿਲੂ ਵੀ ਮੈਂ ਬਿਆਨ ਕਰਦੇ ਆਂ ਤਾਂ ਕਿ ਪੂਰੀ ਸਮਝ ਆ ਜਾਏ ਅਸੀਂ ਯਾਤਰਾ ਦੇ ਚਾਹ ਯਾਤਰਾ ਦੀ ਸੰਪੂਰਨਤਾ ਉਦੋਂ ਆਉਂਦੀ ਹੈ ਜਦ ਯਾਤਰੀ ਆਪਣੇ ਘਰ ਪਹੁੰਚ ਜਾਏ ਤਨ ਤੇ ਆਪਣੇ ਘਰ ਪਹੁੰਚ ਜਾਂਦਾ ਹੈ ਮਨ ਘਰ ਦੇ ਚ ਨਹੀਂ ਪਹੁੰਚਦਾ ਇਸ ਵਾਸਤੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ ਮੇਰੇ ਮਨ ਨੂੰ ਪਰਦੇਸੀ ਵੇ ਪਿਆਰੇ ਆਓ ਘਰੇ ਤਨ ਦਾ ਘਰ ਸ਼ਮਸ਼ਾਨਗਾਟ ਹੈ ਮਨ ਦਾ ਘਰ ਭਗਵਾਨ ਦਾ ਘਰ ਹੈ ਤਨ ਦਾ ਘਰ ਤੇ ਕਬਰ ਹੈ گور ਨਿਮਾਣੀ ਢੜ ਕਰੇ ਨਿਗਰਿਆਂ ਘਰ ਆ ਬਾਬਾ ਫਰੀਦ ਕਹਿੰਦੇ ਨੇ ਇਹ ਕਬਰਾਂ ਤੈਨੂੰ ਆਵਾਜ਼ਾਂ ਪਈਆਂ ਮਾਰਦੀਆਂ ਨਾ ਹੁਣ ਮੈਂ ਇਹ ਵੀ ਅਰਜ਼ ਕਰਦੇ ਆਂ ਰੋਜ਼ ਰੋਜ਼ ਮਨੁੱਖ ਦਾ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁੱਖ ਦਾ ਮਨ ਭਗਵਾਨ ਤੋਂ ਦੂਰ ਜਾ ਰਿਹਾ ਹੈ ਰੋਜ਼ ਰੋਜ਼ ਬਬਰ ਮੁਤਾਲਾ ਕਰਨਾ ਕਦੀ ਦੇਖਣ ਦਾ ਯਤਨ ਕਰਨਾ ਰੋਜ਼ ਰੋਜ਼ ਇਹ ਤਨ ਕਬਰ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁੱਖ ਦਾ ਮਨ ਖੁਦਾ ਤੋਂ ਦੂਰ ਜਾ ਰਿਹਾ ਹੈ ਦੂਰ ਜਾ ਰਿਹਾ ਹੈ ਤਨ ਇੱਕ ਦਿਨ ਖ਼ਾਕ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਤਨ ਖ਼ਾਕ ਹੋਵੇ ਰਾਖ ਹੋਵੇ ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ ਯਾਤਰਾ ਸਫਲ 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 ਭਈ ਸਫਲ ਯਾਤਰਾ ਆਉਣ ਜਾਣ ਰਹੇ ਮਿਲੇ ਸਾਧਾ ਆਉਣੇ ਜਾਉਣੇ ਮਿਟ ਗਏ ਕਿਉਂ ਤਨ ਸਮਸ਼ਾਨ ਘਾਟ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ ਤਨ ਮਰ ਕੇ ਰਾਖ ਹੋ ਜਾਂਦਾ ਹੈ ਮਨ ਮਰ ਕੇ ਨੂਰ ਹੋ ਜਾਂਦਾ ਹੈ ਮਨ ਦਾ ਮਰਨਾ ਕੀ ਹੈ ਇੰਜ ਜਿਵੇਂ ਬੂੰਦ ਸਾਗਰ ਦੇ ਚ ਲੀਨ ਹੋ ਗਈ ਬੂੰਦ ਤੇ ਮਰ ਗਈ ਖਤਮ ਹੋ ਗਈ ਪਰ ਬੂੰਦ ਸਾਗਰ ਹੋ ਗਈ ਜਿਵੇਂ ਕਿਸੇ ਜਵਾਨ ਨੂੰ ਕੋਲ ਪੁੱਛੀਏ ਤੇਰਾ ਬਚਪਨਾ ਕਿੱਥੇ ਕਹਿੰਦਾ ਮਰ ਗਿਆ ਤੇ ਬਚਪਨਾ ਮਰ ਕੇ ਕੀ ਹੋ ਗਿਆ ਜਵਾਨ ਹੋ ਗਿਆ ਜੇ ਕਿਸੇ ਬੁੱਢੇ ਕੋਲ ਪੁੱਛੀਏ ਕਿੱਥੇ ਤੇਰੀ ਜਵਾਨੀ ਕੰਧਾ ਮਰ ਗਈ ਮਰ ਕੇ ਜਵਾਨੀ ਬੁਢੇਪਾ ਹੋ ਗਈ ਔਰ ਕੀ ਹੋ ਗਈ ਬਿਰਧ ਅਵਸਥਾ ਹੋ ਗਈ ਕਿੱਥੇ ਤੇਰਾ ਬਿਰਧਪਣਾ ਬੁਢੇਪਾ ਧੂਕ ਹੋ ਗਿਆ ਰਾਖ ਹੋ ਗਿਆ ਫਿਰ ਬੱਚਾ ਬਣੇਗਾ ਇਹ ਰਾਖ ਤੇ ਮਿੱਟੀ ਫਿਰ ਇਕੱਠੀ ਹੋਵੇਗੀ ਕਬੀਰ ਧੂਲ ਸਕੇਲ ਕੇ ਪੁੜੀਆਂ ਬਾਂਦੀ ਦੇ ਦੇਵ ਅਚਾਰ ਕੋ ਵੇਖਣਾ ਅੰਤ ਖੇ ਕੀ ਖੇ ਤਨ ਤੇ ਖੇ ਦੇ ਚ ਖੇ ਹੋਵੇਗਾ ਪਰ ਤਨ ਖੇ ਦੇ ਚ ਖੇ ਹੋਵੇ ਉਸ ਤੋਂ ਪਹਿਲੇ ਮਨ ਨੂਰ ਵਿੱਚ ਨੂਰ ਹੋ ਜਾਏ ਜੋਤ ਦੇ ਚ ਜੋਤ ਹੋ ਜਾਏ ਜੋਤੀ ਜੋਤ ਰਲੇ ਸੰਪੂਰਨthਿਆਰਾ ਯਾਤਰਾ ਸੰਪੂਰਨ ਹੋ ਜਾਂਦੀ ਹੂੰ ਤਨ ਰਾਖ ਦੇ ਚ ਰਾਖ ਹੋ ਜਾਂਦਾ ਹੈ ਖੇ ਦੇ ਚ ਖੇ ਹੋ ਜਾਂਦਾ ਹੈ ਮਨ ਨੂਰ ਦੇ ਚ ਨੂਰ ਹੁੰਦਾ ਨਹੀਂ ਤੋ ਫਿਰ ਅਗਲਾ ਜਨਮ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ ਹੰਕਾਰ ਅਗਲਾ ਜਨਮ ਕਰਾ ਦਿੰਦਾ ਮੈਂ ਫਿਰ ਅਰਜ਼ ਕਰਾਂ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਤਨ ਦੀ ਮੌਤ ਲੋਭ ਦੀ ਮੌਤ ਨਹੀਂ ਹੈ ਲੋੜ ਤੇ ਲੋਭ ਦੇ ਚ ਅੰਤਰ ਹੈ ਇਕ ਨਿੱਕੇ ਜਿਹੇ ਉਦਾਹਰਣ ਦੇ ਰਾਹੀਂ ਮੈਂ ਪ੍ਰਗਟ ਕਰਾਂ ਜੈਸੇ ਮੈਨੂੰ ਭੁੱਖ ਲੱਗੀਏ ਮੈਂ ਰੋਟੀ ਖਾ ਰਿਹਾ ਹਾਂ ਮੇਰੀ ਲੋੜ ਹੈ ਲੋੜ ਹੈ ਪਰ ਖਾਂਦਿਆਂ ਖਾਂਦੇ ਮੇਰੀ ਭੁੱਖ ਤੇ ਮਿਟ ਗਈ ਲੋੜ ਪੂਰੀ ਹੋ ਗਈ ਲੇਕਿਨ ਮੈਂ ਫਿਰ ਵੀ ਖਾ ਰਿਹਾ ਹਾਂ ਕਿਉਂਕਿ ਸਵਾਦ ਆਉਂਦਾ ਹੈ ਸਵਾਦ ਆਉਂਦਾ ਹੈ ਰਸ ਆ ਰਹੇ ਹੁਣ ਇਹ ਖਾਣਾ ਲੋਭ ਬਣ ਗਿਆ ਲੋੜਾਂ ਸੀਮਤ ਨੇ ਖਾਣੇ ਦੇ ਉਦਾਹਰਣ ਨਾਲ ਮੈਂ ਦੇ ਰਿਹਾ ਸਭ ਕੁਝ ਲੋੜਾਂ ਸਾਰੀਆਂ ਦੀ ਸਾਰੀਆਂ ਮਨੁੱਖ ਦੀਆਂ ਸੀਮਤ ਨੇ ਲੋਭ ਦੀ ਕੋਈ ਸੀਮਾ ਨਹੀਂ ਲੋਭ ਦੀ ਕੋਈ ਸੀਮਾ ਨਹੀਂ ਹੁਣ ਇਹਨੂੰ ਥੋੜਾ ਜਿਹਾ ਮੈਂ ਬਿਆਨ ਕਰ ਦਿਆਂ ਤਾਂ ਕਿ ਪੂਰੀ ਗੱਲ ਪਕੜ ਦੇ ਚ ਆ ਜਾਏ ਬਹੁਤਾ ਧਨ ਕਮਾ ਲੈਣ ਦਾ ਇਕੱਠਾ ਕਰ ਲੈਣ ਦਾ ਇਕ ਲਾਭ ਹੈ ਬਹੁਤ ਵੱਡਾ ਲਾਭ ਹੈ ਤੁਸੀਂ ਆਖੋਗੇ ਕੀ ਲਾਭ ਹੈ ਛੋਟੀ ਦਾ ਧਨવાન ਬਣ ਜਾਣਾ ਇੱਕ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਸਣ ਲੱਗ ਪੈਂਦੀ ਅੰਦਰ ਦਾ ਕੰਗਾਲਪਣਾ ਦਿਸਣ ਲੱਗ ਪੈਂਦਾ ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦੇਂਦੀ ਕਿਉਂ ਅਜੇ ਵਿਚਾਰਾ ਬਾਹਰੋਂ ਗਰੀਬ ਹੈ ਅਜੇ ਤੇ ਦਾ ਰੋਟੀ ਦਾ ਮਸਲਾ ਹੀ ਨਹੀਂ ਹੱਲ ਹੋਇਆ ਇਹ ਅਜੇ ਬਾਹਰੋਂ ਗਰੀਬ ਹੈ ਇਹ ਬਾਹਰ ਦੀ ਗਰੀਬੀ ਨਾਲ ਉਲਝਿਆ ਹੋਇਆ ਹੈ ਅੰਦਰ ਦੇ ਕਿੱਥੋਂ ਦੇਖੇ ਹੁਣ ਦੂਸਰਾ ਨੁਕਤਾ ਅਗਰ ਇੱਕ ਗਰੀਬ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪਈ ਜਿਵੇਂ ਕਬੀਰ ਤੇ ਰਵਿਦਾਸ ਇਹ ਇਹਨਾਂ ਦੇ ਪੁਰਬਲੇ ਜਨਮਾਂ ਦੀ ਤਪੱਸਿਆ ਹੈ ਤੇ ਸੰਸਕਾਰ ਹੈ ਵਰਨਾ ਐਸਾ ਹੁੰਦਾ ਨਹੀਂ ਐਸਾ ਨਹੀਂ ਇਕ ਛੋਟੀ ਦੇ ਧਨਵਾਨ ਨੋਵੇ ਜੇ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ ਤਾਂ ਇਹਦੇ ਕੋਲ ਅਕਲ ਨਹੀਂ ਹੋਵੇਗੀ ਅਜੇ ਪੱਥਰ ਹੀ ਹੋਵੇਗਾ ਪੱਥਰਾਂ ਤੋਂ ਚਲਿਆ ਸੀ ਪੱਥਰ ਪੱਥਰ ਦਿਲ ਪੱਥਰ ਦਿਮਾਗ ਕੁਝ ਵੀ ਨਹੀਂ ਬਹੁਤੇ ਛੋਟੀ ਦੇ ਧਨਵਾਨਾਂ ਦੇ ਦਿਲ ਦਿਮਾਗ ਗੁਸਤਾਖੀ ਮਾਫ ਪੱਥਰ ਹੁੰਦੇ ਮੈਨੂੰ ਖੁਦ ਹੈਰਾਨਗੀ ਹੋਈ ঈਸਾ ਦੇ ਇੱਕ ਬੋਲ ਤੇ ਜੋ ਬਾਈਬਲ ਦੇ ਰਾਹੀਂ ਬੜਾ ਪ੍ਰਚਲਿਤ ਹੋਇਆ ਹੈ ਇਸਾਈ ਜਗਤ ਦੇ ਵਿੱਚ ਇਤਨੇ ਸਿਆਣੇ ਅਵਤਾਰੀ ਪੁਰਸ਼ ਦੇ ਇਸ ਬੋਲਾਂ ਨੂੰ ਕਈ ਦਿਨ ਤੇ ਮੈਂ ਸ਼ੰਕਿਆਂ ਦੇ ਚਲਿਆ ਫਿਰ ਮੈਂ ਕਿਹਾ ਨਹੀਂ ਇਹ ਮੇਰੀ ਗਲਤੀ ਹੈ ਠੀਕ ਕਿਹਾ ਪਤਾ ਹੈ ਈਸਾ ਕੀ ਕਹਿੰਦਾ ਉਹ ਕਹਿੰਦੇ ਨੇ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ ਕਹਿੰਦਾ ਮੈਂ ਮਨ ਲਵਾਵਾਂਗਾ ਸ਼ੱਕ ਨਹੀਂ ਕਰਾਂਗਾ ਅਰਬ ਦੇਸ਼ਾਂ ਦੇ ਵਿੱਚ ਮਿਡਲ ইস্ট ਦੇ ਵਿੱਚ ਸਭ ਤੋਂ ਵੱਡਾ ਜਾਨਵਰ ਉੱਠ ਹੈ ਯੂਰੋ ਸ਼ਰਮ ਰੇਗਿਸਤਾਨੇ ਇਲਾਕਾ ਅਰਬ ਦੀ ਧਰਤੀ ਹੈ ਈਸਾ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਇੱਕ ਉੱਠ ਸੂਈ ਦੇ ਨਖੇ ਵਿੱਚੋਂ ਲੰਘ ਗਿਆ। ਕਹਿੰਦੇ ਨੇ ਮੈਂ ਮੰਨ ਲਵਾਂ ਲੰਘ ਗਿਆ ਹੋਵੇਗਾ। ਪਰ ਮੈਨੂੰ ਕੋਈ ਇਹ ਆਖੇ ਛੋਟੀ ਦਾ ધਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ। ਮੈਂ ਨਹੀਂ ਮੰਨਦਾ। ਕਿਉਂ ਉਹ ਬਾਹਰ ਮੁਖੀ ਹੁੰਦਾ ਹਰ ਵਕਤ ਬਾਹਰ ਹੀ ਉਲਝਿਆ ਰਹਿੰਦਾ। ਅੰਦਰ ਦੀ ਤਰਫ ਤੇ ਜਾਂਦਾ ਹੀ ਨਹੀਂ। ਅੰਦਰ ਤੇ ਜਾਤ ਮਾਰਦਾ ਹੀ ਨਹੀਂ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਪਰ ਮੈਂ ਫਿਰ ਦौराਵਾ ਬਹੁਤਾ ਧਨ ਕਮਾ ਲੈਣ ਦਾ ਇਕੱਠਾ ਕਰ ਲੈਣ ਦਾ ਇੱਕ ਲਾਭ ਹੈ ਬਹੁਤ ਵੱਡਾ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਖਾਈ ਦੇਣ ਦਾ